ਉਸ ਰੂਟ ਨੂੰ ਵਧੀਆ ਕੀਤਾ, ਵਧੀਆ ਕੀਤਾ, ਪਰ ਕਿਸੇ ਵੀ ਮੁਲਾਜ਼ਮ ਨੂੰ ਇਹ ਮੈਸੇਜ ਨਹੀਂ ਲੱਗਾ ਕਿ ਜੇ ਕਿਸੇ ਦਾ ਬੱਚਾ ਸਾਈਕਲ ਰੇਸ 'ਚ ਹਿੱਸਾ ਲੈਣਾ ਚਾਹੁੰਦਾ ਤੇ ਉਹਨੂੰ ਅਣਦੇਖਾ ਕੀਤਾ ਜਾਵੇ। ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਨਿਕਲੋ ਬਾਹਰ ਮਕਾਨੋਂ ਸੇ, ਜੰਗ ਲੜੋ, ਜੰਗ ਲੜੋ ਬੇਈਮਾਨੋਂ ਸੇ। ਹੱਕ ਜਿਨ੍ਹਾਂ ਦੇ ਆਪਣੇ, ਆਪੇ ਹੀ ਲੈਣੇ ਖੋ। ਉਹ ਕੈਮਰੇ ਪਿੱਛੇ ਸਾਰੀ ਵੱਡੀ ਭਾਈ ਬੁਲਾਓ ਸਾਰਿਆਂ ਨੂੰ, ਇਹਦਾ ਖੁੱਲ ਕੇ ਪਿੱਛੇ ਨੂੰ ਹੋ ਜਾਏਗਾ ਏਡਾ ਵੱਡਾ।
ਮੈਂ ਨਹੀਂ ਸੁਣਿਆ। ਹਾਏ ਹਾਏ ਕਰੋ ਸਿਆਪਾ, ਹਾਏ ਹਾਏ ਦੱਬ ਕੇ ਪਿੱਟੋ, ਹਾਏ ਹਾਏ ਦੱਬ ਕੇ ਪਿੱਟੋ, ਹਾਏ ਹਾਏ। ਇਹ ਕੀ ਹੋਇਆ? ਹਾਏ ਹੋਇਆ? ਇਹ ਕੀ ਹੋਇਆ? ਇਹ ਕੀ ਹੋਇਆ? ਹਾਏ ਹਾਏ ਦੱਬ ਕੇ ਪਿੱਟੋ, ਹਾਏ ਹਾਏ। ਮੈਂ ਨਹੀਂ ਸੁਣਿਆ, ਹਾਏ ਹਾਏ। ਮੈਂ ਨਹੀਂ ਸੁਣਿਆ, ਹਾਏ ਹਾਏ। ਮੈਂ ਨਹੀਂ ਸੁਣਿਆ, ਹਾਏ ਹਾਏ। ਕਰੋ ਸਿਆਪਾ, ਹਾਏ ਹਾਏ, ਕਰੋ ਸਿਆਪਾ।
ਪੰਜਾਬ ਮੁਰਦਾਬਾਦ, ਮੁਰਦਾਬਾਦ। ਲਾਰਿਆਂ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲਾਰਾਬਾਜ਼ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਵੇਂ ਬੇ ਭਗਵੰਤ ਮਾਨ ਮਰਿਆ ਜਾਣਗੇ, ਝਾੜੂ ਥੱਲੇ ਆਣਗੇ। ਕਰੋ ਸਿਆਪਾ, ਹਾਏ ਹਾਏ ਸਿਆਪਾ, ਹਾਏ ਹਾਏ। ਭਗਵੰਤ ਮਾਨ ਮੁਰਦਾਬਾਦ, ਝਾੜੂ ਦੀ ਸਰਕਾਰ ਮੁਰਦਾਬਾਦ, ਲਾਰੇ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲਾਰੇ ਵਾਲੀ ਸਰਕਾਰ ਮੁਰਦਾਬਾਦ, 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 ਮੁਰਦਾਬਾਦ। ਲਾਗੂ ਕਰੋ, ਲਾਗੂ ਦੇ ਆਪਣੇ ਆਪੇ ਹੱਕ ਜਿਨ੍ਹਾਂ ਦੇ ਆਪਣੇ।
ਇੱਥੇ
ਹੱਥ ਕਰਕੇ ਰੱਖਿਓ ਉੱਪਰ ਨੂੰ।
ਦੇਖੇ ਗਏ ਆ, ਪਰ ਇਹ ਜਿਹੜਾ ਪੁਤਲਾ ਅੱਜ ਦੇਖਿਆ ਗਿਆ, ਨਾ ਇਹਦਾ ਕੋਈ ਸਿਰ ਆ ਤੇ ਨਾ ਕੋਈ ਪੈਰ ਆ, ਕੀ ਇਹਦਾ ਕੀ ਮਤਲਬ ਹੈ?
ਅਸੀਂ ਲਗਾਤਾਰ ਜਦ ਤੋਂ ਸਰਕਾਰ ਬਣੀ ਆ, ਉਸ ਵੇਲੇ ਤੋਂ ਇਹਨਾਂ ਨੂੰ ਮੰਗ ਪੱਤਰ ਵੱਖ-ਵੱਖ ਤੌਰ ਤੇ ਦੇ ਰਹੇ ਆ, ਸਮੇਂ-ਸਮੇਂ ਸਿਰ ਦੇ ਰਹੇ ਆ। ਔਰ ਇਸ ਸਮੇਂ ਰਵਜੋਤ ਸਿੰਘ ਦੇ ਘਰ ਵੀ ਜਾ ਕੇ ਉਹਨਾਂ ਨੂੰ ਮੰਗ ਪੱਤਰ ਦੇ ਕੇ ਆਏ ਆ ਕਿ ਸਾਡੇ ਨਾਲ ਮੀਟਿੰਗ ਜਿਹੜੀ ਸੈਟਲ ਕਰੋ। ਲੇਕਿਨ ਇਹ ਸਰਕਾਰ ਜਿਹੜੀ ਆ, ਕਿਸੇ ਨਾਲ ਵੀ ਮੀਟਿੰਗ ਕਰਕੇ ਰਾਜੀ ਨਹੀਂ ਹੈ, ਕਿਸੇ ਦੇ ਸਾਹਮਣੇ ਨਹੀਂ ਹੋ ਸਕਦੀ। ਸੋ ਪਹਿਲਾਂ ਸਰਕਾਰਾਂ ਸੀ ਆ ਜਿਹਨਾਂ ਦੇ ਸਿਰ ਪੈਰ ਹੁੰਦੇ ਸੀ, ਲੇਕਿਨ ਇਹ ਇਸ ਕਰਕੇ ਪੁਤਲਾ ਬਣਾਇਆ ਗਿਆ ਕਿ ਇਹ ਸਰਕਾਰ ਦੇ ਨਾਲ ਸਿਰ ਨਾ ਪੈਰ ਆ। ਇਹ ਕੁਛ ਵੀ ਨਹੀਂ, ਇਹ ਦਿੱਲੀ ਦੇ ਹੁਕਮਾਂ ਨਾਲ ਚੱਲਦੀ ਆ। ਸੋ ਅਸੀਂ ਗਿਆਰਾਂ, ਬਾਰਾਂ, ਤੇਰਾਂ ਨਵੰਬਰ ਨੂੰ ਤਿੰਨ ਦਿਨ ਪੰਜਾਬ ਦੇ ਵਿੱਚ ਪੁਤਲੇ ਫੂਕਣ ਦਾ ਪ੍ਰੋਗਰਾਮ ਬਣਾਇਆ ਸੀ, ਜਿਹਦੇ ਵਿੱਚ ਕੱਚੇ ਮੁਲਾਜ਼ਮ ਪੱਕੇ ਕਰਨੇ, ਡੀਏ ਦੀਆਂ ਕਿਸ਼ਤਾਂ, ਪੁਰਾਣੀ ਪੈਨਸ਼ਨ ਲਾਗੂ ਕਰਨੀ ਤੇ ਆਪਣੇ ਅਹ, ਜਿਹੜਾ ਕਿ ਸਾਡਾ ਬਕਾਇਆ ਇੱਕੀ ਦਾ ਇੱਕੀ ਤੋਂ ਪਹਿਲਾਂ ਦਾ ਬਕਾਇਆ ਪੰਜ ਛੇ ਸਾਲ ਦਾ ਉਹ ਦੇਣਾ, ਜਿਹਦੇ ਲਈ ਆਪਾਂ ਜਦ ਤੋਂ ਲੜਾਈ ਲੜਦੇ ਆ ਰਹੇ ਹਾਂ। ਤੋਂ ਲੇਕਿਨ ਇਹ ਸਰਕਾਰ ਬ- ਗੱਲ ਕਰਕੇ ਵੀ ਰਾਜੀ ਨਹੀਂ, ਕਿਸੇ ਨਾਲ ਕੋਈ ਗੱਲਬਾਤ ਨਹੀਂ ਕਰ ਰਹੀ। ਇਸ ਕਰਕੇ ਇਹ ਪੁਤਲਾ ਬਣਾ ਕੇ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਹੁਣ ਇਹ ਬਣਾਇਆ ਜਿੱਥੇ ਤੁਹਾਡਾ ਇਕੱਲਾ ਧੜ ਛੱਡਿਆ, ਆਉਣ ਵਾਲੀਆਂ ਵੋਟਾਂ ਵਿੱਚ ਤੁਹਾਡਾ ਧੜ ਵੀ ਨਹੀਂ ਰਹਿਣ ਦਿੱਤਾ ਜਾਊਗਾ, ਕੁਛ ਨਹੀਂ ਰਹਿਣ ਦਿੱਤਾ ਜਾਊਗਾ। ਤੁਸੀਂ ਜਿਸ ਤਰ੍ਹਾਂ ਅਕਾਲੀ ਬੈਠੇ ਆ, ਇਸ ਤਰ੍ਹਾਂ ਹੀ ਘਰ ਬੈਠੋਗੇ। ਧੰਨਵਾਦ।
ਹਾਂਜੀ ਸਰ।
ਹਾਂਜੀ।
ਆਇਓ ਨਾ ਨੂੰ। ਜੈ ਭੀਮ, ਜੈ ਭਾਰਤ। ਬਹੁਤ ਹੀ ਲੰਬੇ ਸਮੇਂ ਤੋਂ ਪੰਜਾਬ ਸਰਕਾਰ ਨੂੰ ਪੰਜਾਬ ਦੇ ਵੱਖ-ਵੱਖ ਨਗਰ ਨਿਗਮਾਂ 'ਚ, ਨਗਰ ਕੌਂਸਲਾਂ ਵਿੱਚ ਜਿਹੜੇ ਮੰਗ ਪੱਤਰ ਉਹਨਾਂ ਦੇ ਕਮਿਸ਼ਨਰਾਂ ਨੂੰ ਔਰ ਮੌਕੇ ਦੇ ਡਿਪਟੀ ਕਮਿਸ਼ਨਰਾਂ ਨੂੰ ਔਰ ਨਗਰ ਨਿਗਮ ਕਮਿਸ਼ਨਰਾਂ ਨੂੰ ਦਿੱਤੇ ਜਾ ਚੁੱਕੇ ਆ। ਭਗਵੰਤ ਮਾਨ ਸਰਕਾਰ ਨੂੰ ਵੀ ਜਿਹੜੀਆਂ ਚਿੱਠੀਆਂ ਵਾ, ਸਾਡੀਆਂ ਲੈਟਰਾਂ ਵਾ, ਉਹ ਦਿੱਤੀਆਂ ਜਾ ਚੁੱਕੀਆਂ ਕਿ ਬਹੁਤ ਲੰਬੇ ਸਮੇਂ ਤੋਂ ਜਿੰਨੇ ਸਾਡੇ ਸਫਾਈ ਕਰਮਚਾਰੀ ਔਰ ਆਊਟਸੋਰਸ ਕੰਮ ਆ, ਕਿਸੇ ਵੀ ਫੀਲਡ 'ਚ ਕੰਮ ਕਰਦਾ ਹੈ, ਉਹਨਾਂ ਨੂੰ ਪੱਕਾ ਕੀਤਾ ਜਾਵੇ। ਜੇ ਪੱਕਾ ਨਹੀਂ ਕੀਤਾ ਜਾਣ ਦੀ ਅਜੇ ਪਾਲਿਸੀ ਹੈਗੀ, ਤਾਂ ਘੱਟੋ ਘੱਟ ਜਿਹੜੀ ਤਨਖਾਹ ਉਹਨਾਂ ਦੀ ਹੈ, ਉਹ ਚੰਡੀਗੜ੍ਹ ਦੇ ਸਕੇਲ ਦੇ ਨਾਲ, ਯੂਟੀਆਈ ਦੇ ਨਾਲ ਸਾਨੂੰ ਦਿੱਤੀ ਜਾਵੇ। ਪਰ ਜਿਹੜੀ ਸਰਕਾਰ ਆ, ਇਹਦੇ ਕੰਨ ਤੇ ਬਿਲਕੁਲ ਜੂੰ ਨਹੀਂ ਸਰਕਦੀ। ਸੋ ਇਸ ਕਰਕੇ ਸਾਡੇ ਪੰਜਾਬ ਪੱਧਰੀ ਜਿਹੜੇ ਸਾਡੇ ਐਜੀਟੇਸ਼ਨ ਆ, ਉਹ ਸ਼ੁਰੂ ਹੋ ਚੁੱਕੇ ਆ। ਸੋ ਸਰਕਾਰ ਦੇ ਕੰਨ ਖੋਲਣ ਦਾ ਜਿਹੜਾ ਸਮਾਂ ਆ, ਉਹ ਆ ਗਿਆ ਵਾ ਔਰ ਬਹੁਤ ਜਲਦ ਜੇ ਸਰਕਾਰ ਨੇ ਸਾਡੀਆਂ ਮੰਗਾਂ ਨੂੰ ਨਾ ਮੰਨਿਆ, ਅਸੀਂ ਪੰਜਾਬ ਪੱਧਰ ਦੇ ਉੱਤੇ ਸਫਾਈ ਦਾ ਕੰਮ ਬੰਦ ਕਰਕੇ ਔਰ ਨਗਰ ਨਿਗਮ ਦੀ ਹਰੇਕ ਫੀਲਡ ਦਾ ਕੰਮ ਬੰਦ ਕਰਕੇ ਆਪਣੀਆਂ ਮੰਗਾਂ ਮਨਾਉਣੀਆਂ ਸਾਨੂੰ ਆਉਂਦੀਆਂ ਆ। ਸੋ ਸਰਕਾਰ ਦੇ ਕੰਨ ਵੀ ਸਾਨੂੰ ਖੋਲ੍ਹਣੇ ਆਉਂਦੇ ਆ। ਸਰਕਾਰ ਬਿਲਕੁਲ ਵੀ ਇਸ ਗੱਲ ਦੇ ਉੱਤੇ ਸਾਡੇ ਤੇ ਸ਼ੰਕਾ ਨਾ ਰੱਖੇ ਕਿ ਅਸੀਂ ਕਿਸੇ ਗੱਲੋਂ ਵੀ ਕਮਜ਼ੋਰ ਪਾਵਾਂਗੇ। ਬਹੁਤ ਵਾਰੀ ਟਾਈਮ ਵੀ ਮੰਗਿਆ ਗਿਆ ਵਾ, ਪਰ ਸਮਾਂ ਜਿਹੜਾ ਵਾ ਉਹ ਮੀਟਿੰਗ ਦਾ ਨਹੀਂ ਦਿੱਤਾ ਜਾ ਰਿਹਾ। ਸਰਕਾਰ ਟਾਲ ਮਟੋਲ ਕਰਦੀ ਆ, ਪਰ ਹੁਣ ਜਿਹੜਾ ਸਮਾਂ ਬਹੁਤ ਲੰਬਾ ਹੋ ਚੁੱਕਾ, ਵੀਹ ਸਾਲ ਦੇ ਲਗਭਗ ਸਫਾਈ ਸੇਵਕਾਂ ਨੂੰ ਕੰਮ ਕਰਦੇ ਹੋ ਚੁੱਕੇ, ਆਊਟਸੋਰਸ ਕਾਮਿਆਂ ਨੂੰ ਦਸ ਤੋਂ ਪੰਦਰਾਂ ਸਾਲ ਹੋ ਚੁੱਕੇ ਆ, ਭਾਵੇਂ ਕਿਸੇ ਵੀ ਫੀਲਡ ਦਾ ਹੈ। ਪਰ ਜੇ ਹੁਣ ਸਰਕਾਰ ਨੇ ਮੰਗਾਂ ਨਾ ਮੰਨੀਆਂ ਤੇ ਬਹੁਤ ਆਉਣ ਵਾਲੇ ਸਮੇਂ ਦੇ ਵਿੱਚ ਦੋ ਤਿੰਨ ਮਹੀਨਿਆਂ ਦੇ ਵਿੱਚ ਵਿੱਚ ਪੰਜਾਬ ਪੱਧਰੀ ਸਟ੍ਰਾਈਕ ਹੋ ਗਏ, ਪੂਰਨ ਤੌਰ ਤੇ ਕੰਮ ਬੰਦ ਕੀਤਾ ਜਾਊਗਾ, ਜਿਸ ਦੀ ਪੂਰਨ ਤੌਰ ਤੇ ਜ਼ਿੰਮੇਵਾਰੀ ਜਿਹੜੀ ਆ ਪੰਜਾਬ ਸਰਕਾਰ ਦੀ ਔਰ ਪ੍ਰਸ਼ਾਸਨ ਦੀ ਹੋਵੇਗੀ, ਕਿਉਂਕਿ ਬਾਰ-ਬਾਰ ਇਹਨਾਂ ਨੂੰ ਮੰਗ ਪੱਤਰ ਦੇਣ ਦੇ ਬਾਵਜੂਦ ਵੀ ਜਿਹੜਾ ਵਾ ਸਰਕਾਰ ਅਣਗਹਿਲੀ ਕਰਦੀ ਆ। ਸੋ ਸਰਕਾਰ ਸੁੱਤੀ ਨਹੀਂ ਰਹਿਣੀ ਚਾਹੀਦੀ, ਇਹਨਾਂ ਨੂੰ ਮੁਲਾਜ਼ਮਾਂ ਦੇ ਹੱਕ ਦੇਣੇ ਚਾਹੀਦੇ। ਗੱਲਾਂ ਕਰਨੀਆਂ ਵੱਡੀਆਂ ਵੱਡੀਆਂ ਬਹੁਤ ਸੌਖੀਆਂ ਮਾਈਕਾਂ ਤੇ, ਵੱਡੀਆਂ ਵੱਡੀਆਂ ਸਟੇਜਾਂ ਤੇ, ਪਰ ਮੁਲਾਜ਼ਮਾਂ ਦੇ ਕਲਾਸ ਚਾਰ ਦੇ ਜਾਂ ਤਿੰਨ ਦੇ ਕੰਮ ਕਰਨੇ ਬਹੁਤ ਔਖੇ ਆ। ਸੋ ਮੈਂ ਸਰਕਾਰ ਨੂੰ ਇਹ ਅਪੀਲ ਕਰਦਾ ਵਾਂ ਕਿ ਸਾਡੀ ਜਿਹੜੀਆਂ ਮੰਗਾਂ ਆ, ਇਹ ਜੈਨੂਅਨ ਮੰਗਾਂ ਆ, ਇਹਨਾਂ ਨੂੰ ਜਲਦੀ ਤੋਂ ਜਲਦੀ ਮੰਨਿਆ ਜਾਵੇ, ਨਹੀਂ ਤਾਂ ਜਿਹੜੇ ਨਤੀਜੇ ਆ ਆਉਣ ਵਾਲੇ ਸਮੇਂ ਵਿੱਚ ਸਰਕਾਰ ਨੂੰ ਭੁਗਤਣੇ ਪੈਣਗੇ। ਜੈ ਭੀਮ, ਜੈ ਭਾਰਤ ਜੀ।
ਅੱਜ ਮੈਡਮ, ਜਿਹੜੇ ਮੁਲਾਜ਼ਮ ਹੈਗੇ, ਸਫਾਈ ਕਰਮਚਾਰੀ ਅਤੇ ਹੋਰ ਵੀ ਕੱਚੇ ਅਤੇ ਪੱਕੇ ਮੁਲਾਜ਼ਮ ਇਕੱਠੇ ਹੋਏ ਮੰਗਾਂ ਨੂੰ ਲੈ ਕੇ ਅਤੇ ਉਹਨਾਂ ਵੱਲੋਂ ਮੰਗ ਪੱਤਰ ਵੀ ਦਿੱਤਾ ਗਿਆ, ਉਹਦੇ ਬਾਰੇ ਮਾੜਾ ਜਿਹਾ ਦੱਸ ਦਿਓ ਕਿ ਕੀ ਸੀ ਉਹਦੇ ਵਿੱਚ।
ਅੱਜ ਸਾਡੇ ਸਫਾਈ ਕਰਮਚਾਰੀ ਯੂਨੀਅਨ ਹੁਸ਼ਿਆਰਪੁਰ ਵੱਲੋਂ ਸਾਨੂੰ ਦੋ ਮੰਗ ਪੱਤਰ ਸੌਂਪੇ ਗਏ ਹਨ। ਜਿਹੜਾ ਪਹਿਲਾ ਮੰਗ ਪੱਤਰ ਹੈ, ਉਹਦੇ ਵਿੱਚ ਕੁਝ ਉਹਨਾਂ ਦੀਆਂ ਡਿਮਾਂਡਸ ਨੇ ਜਿਹੜੀਆਂ ਸਰਕਾਰ ਲੈਵਲ ਤੇ ਪੈਂਡਿੰਗ ਹਨ।
ਸੋ ਉਹ ਅਸੀਂ ਪੰਜਾਬ ਸਰਕਾਰ ਨੂੰ ਅੱਗੇ ਫਰਦਰ ਪ੍ਰੋਸੈਸ ਲਈ ਅੱਜ ਭੇਜ ਦੇਵਾਂਗੇ। ਉਸ ਤੋਂ ਇਲਾਵਾ ਜਿਹੜਾ ਇੱਕ ਹੋਰ ਮੰਗ ਪੱਤਰ ਦਿੱਤਾ ਗਿਆ, ਉਹ ਲੋਕਲ ਲੈਵਲ 'ਤੇ ਡਿਸਾਈਡ ਕਰਨ ਵਾਲਾ, ਉਹ ਅਸੀਂ ਰੂਲਸ ਦੇਖ ਕੇ ਉਹਦੇ 'ਤੇ ਜੋ ਬਣਦੀ ਕਾਰਵਾਈ ਹੈ ਉਹ ਕਰਾਂਗੇ। ਇਸ ਤੋਂ ਇਲਾਵਾ ਮੈਂ ਇਹਨਾਂ ਨੂੰ ਸਾਰਿਆਂ ਨੂੰ ਇਹ ਆਸ਼ਵਾਸਨ ਦੇਣਾ ਚਾਹਾਂਗੀ ਕਿ ਜੋ ਵੀ as per rule genuine demands ਉਹਨਾਂ ਦੀਆਂ ਹਨ, ਉਹ ਅਸੀਂ ਜ਼ਰੂਰ ਕੰਸੀਡਰ ਕਰਾਂਗੇ। ਧੰਨਵਾਦ।
ਇੱਕ ਮੈਡਮ ਹੋਰ ਚੀਜ਼ ਹੈਗੀ ਆ ਕਿ ਸਫਾਈ ਕਰਮਚਾਰੀ ਇਹ ਕਹਿੰਦੇ ਹੈਗੇ, ਯੂਨੀਅਨ ਕਹਿੰਦੀ ਹੈਗੀ ਆ ਕਿ ਸਾਡੀਆਂ ਜਿਹੜੀਆਂ ਸਫਾਈ ਕਰਮਚਾਰੀਆਂ ਦੀਆਂ ਡਿਊਟੀਆਂ ਲੋਕਾਂ ਦੇ ਪਲੋਟ ਸਾਫ਼ ਕਰਨ ਲਈ, ਐਮ ਸੀਆਂ ਦੇ ਪਲੋਟ ਸਾਫ਼ ਕਰਨ ਵਾਸਤੇ, ਅਤੇ ਜਿੱਦਾਂ ਜ਼ਿਲ੍ਹਾ ਪਰਿਸ਼ਦ ਵੀ ਪਿੱਛੇ ਜਿਹੇ ਲਾਈਆਂ ਹੈਗੀਆਂ ਡਿਊਟੀਆਂ ਉਹਨਾਂ ਦੀਆਂ, ਤਾਂ ਦੁਸਹਿਰਾ ਗਰਾਊਂਡ ਵੀ ਲਾ ਦਿੰਦੇ ਹੈਗੇ ਆ, ਅਤੇ ਉਹ ਜਿਹੜਾ ਇੱਕ ਤਰ੍ਹਾਂ ਸਾਡੇ ਉੱਤੇ ਬੋਝ ਹੈਗਾ ਆ, ਉਹ ਇੱਕ ਧੱਕਾ ਹੈਗਾ ਆ, ਅਤੇ ਉਹਦੇ ਬਾਰੇ ਕੀ ਕਹੋਗੇ ਕਿ ਉਹ ਡਿਊਟੀਆਂ ਕਿਉਂ ਲਾਈਆਂ, ਕਿਉਂਕਿ ਵੀਹ ਪੱਚੀ ਮੁਲਾਜ਼ਮ ਜਿਹੜੇ ਹੈਗੇ।
ਮੇਰੇ ਅੱਜ ਮੇਰੇ ਨੋਟਿਸ 'ਚ ਇਹ ਚੀਜ਼ ਵੀ ਇਹ ਯੂਨੀਅਨ ਵੱਲੋਂ ਲਿਆਂਦੀ ਗਈ ਹੈ। ਉਹਦੇ ਵਿੱਚ ਅਸੀਂ ਦੇਖਦੇ ਹਾਂ ਕਿ ਅਸੀਂ ਕਿਸ ਲੈਵਲ 'ਤੇ ਉਹਨੂੰ ਕਿਸ ਤਰੀਕੇ ਨਾਲ ਐਡਜਸਟਮੈਂਟ ਕਰਨੀ ਹੈ। ਸੋ ਜਲਦੀ ਵੀ ਉਸ ਚੀਜ਼ ਦਾ ਵੀ ਅਸੀਂ ਨਿਪਟਾਰਾ ਕਰਾਂਗੇ।